ਜੇ ਪਾ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਇਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਨਾਂ ਕੋਲੇ ਨੇ ਇਹ 33 34 ਚੱਕਰ ਚ ਫਸ ਗਈ ਜਦੋਂ ਦੀ ਜਦੋਂ ਦੀ ਸੌਂ ਚੱਕੀ ਐ ਉਹਨਾਂ ਦੇ ਲੱਗੇ ਲਾ 6 ਮਹੀਨੇ ਨਹੀਂ ਕੱਢਦਾ ਭਾਗਤ ਮਾਨ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪ ਦਾ ਮੁੱਖ ਮੰਤਰੀ ਕਹਿੰਦੇ ਰਏ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਣ ਦਾ ਮੈਂ ਡਸਟਬਿਨ ਸੜ ਦੇਣਾ ਉਹਨਾਂ ਹਲੋ ਜੀ ਮੈਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਦੇ ਉੱਤਰੀ ਖੇਤਰੋ ਮੇ ਕبھی ਕبھی ਦੇਖਿਆ ਜਾਂਦਾ ਹੈ ਜਾ ਜੋ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ ਇੱਕ ਕਾਂਗਰਸੀ ਆ ਜੋ ਇੱਧਰ ਨੂੰ ਵੀ ਲੰਘਿਆ ਹੈ ਕਮਾਲ ਹੈ ਇੱਧਰ ਨੂੰ ਕੀ ਕਰ ਲ ਗਏ ਦੇਖੋ ਕੰਮ ਹੋਣਾ ਫਿਰ ਮੈਂ ਤੁਹਾਨੂੰ ਸ਼ਰਤ ਲਾ ਕੇ ਇਹਨਾਂ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ ਦੀ ਸੱਤ ਘੱਟੇ ਹੋ ਜਾਣ ਤੁਹਾਡੇ ਜੇ ਪਾ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸ ਵਾਲੇ ਇਹਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਹਨਾਂ ਕੋਲੇ ਨੇ ਇਹ 33 ਤੇ 34 ਚੱਕਰ ਚ ਫਸ ਗਈ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚਲੀਏ ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆ ਕੀ ਕਰ ਰਹੇ ਹੋ ਨਾ ਇਹ ਸੰਪਰਕ ਸੱਦ ਤੇ ਲੱਗੇ ਹੋਏ ਨੇ ਆਪਦਿਆਂ ਨਾਲ ਸੰਪਰਕ ਹੈ ਨਹੀਂ ਜਦੋਂ ਦੀ ਜਦੋਂ ਦੀ ਸੋਚ ਚੱਕੀ ਹੈ ਉਹਨਾਂ ਦੇ ਲੱਗੇ ਲਾ 6 ਮਹੀਨੇ ਨਹੀਂ ਕੱਟਦਾ ਭਵੰਤਮਨ 6 ਮਹੀਨਾਵਾਂ ਕਹਿੰਦੇ ਲ ਸਾਲ ਤਾਂ ਨਹੀਂ ਕਢਾਉਂਦਾ ਇਹੇ ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਦਕੀ ਦਾ ਸਿਆਲ ਨਹੀਂ ਘੜਾਉਂਦਾ ਫੇਰ ਕਹਿੰਦੇ ਲੈ ਵਾ ਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਦਾ ਅਗਲੇ ਦਿਨ ਹੀ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗੀਆਂ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਆਹੀ ਆਪਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਰ ਕੀਤਾ ਉਸੇ ਕਰਕੇ ਸاسي ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜੇ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦੇ ਰਹਿ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ ਮੈਂ ਡਸਟਬਿੰਗ ਸੜ ਦੇਣਾ ਉਹਨਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨ ਪੁੱਤੋ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉਧਰ ਮਾਜੇ ਚ ਜਰੀਲੀ ਸ਼ਰਾਬ ਨਾ ਮੋਤਾ ਹੋਗੇ ਜੇ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਰਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਦੇ ਉੱਤਰੀ ਖੇਤਰੋں ਵਿੱਚ ਕبھی-ਕبھی ਦੇਖਿਆ ਜਾਂਦਾ ਹੈ ਇਹ ਉਹ ਨੇ ਇਹ ਕਦੇ-ਕਦੇ ਦੇਖੇ ਜਾਂਦੇ ਨੇ ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ ਇੱਕ ਕਾਂਗਰਸੀ ਆਜੇ ਇੱਧਰ ਨੂੰ ਵੀ ਲੰਘਿਆ ਹੈ ਕਮਾਲ ਹੈ ਇੱਧਰ ਨੂੰ ਕੀ ਕਰ ਲਿਆ ਦੇਖੋ ਕੰਮ ਹੋਣਾ ਫਿਰ ਇਹ ਥੋੜੀਆਂ ਆਪਦੀਆਂ ਬਈ ਆਪਦੇ ਆਪਦੇ ਪੀੜੀ ਥੱਲੇ ਸੋਟਾ ਫੇਰੋ ਖੇਤੀ ਦਾ ਇਹਨਾਂ ਬੁਰਾ ਹਾਲ ਕਿਉਂ ਹੋਇਆ ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁਖਵੰਤਰੀ ਕੌਣ ਸੀ ਕੈਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮਿਲ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਬਾਜ ਪੈਸਾ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਹੀ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਿ ਜੀ ਮਹੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲਓ ਮਝਾਲਾ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਹਾਂ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਜਰੀਵਾਲ ਕੀ ਕਰ ਰਿਹਾ ਹੁਣ ਉੱਥੇ ਇੱਥੇ ਆਉ ਭਗਵੰਤ ਮਾਨ ਹੁਣ ਜਲੰਧਰ ਚ ਲੈ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੀ ਲੋਕਲਾਈਜ਼ ਹੋ ਤੇ ਫਿਰ ਭਪੀਸ਼ ਬਘੇਲ ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਤੇ ਅੱਛਾ ਭਪੀਸ਼ ਬਘੇਲ ਵੀ ਹਾਰਿਆ ਹੋਇਆ ਜਦੋਂ ਤੁਸੀਂ ਲੈੰਦਾ ਹੋਵੇ ਕੋਈ ਜਮਾਨਤ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ रावत ਲੈੰਦਾ ਸੀ ਉਦੋਂ ਪਹਿਲਾਂ ਹਰੀਸ਼ ਚੌਧਰੀ ਲੈੰਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਘੱਟੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ 4-5 ਗਰੁੱਪ ਨੇ ਜੀ ਵਿਆਹਾਂ ਤੇ ਜਾਣ ਵੇਲੇ ਆ ਹਾਲ ਹੈ ਵਿਆਹਾਂ ਤੇ ਜਾਣ ਵੇਲੇ ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਇਹ ਕਿ ਕਿਹੜੀ ਪਾਰਟੀ ਵੱਲ ਬੋਲ ਰਹੇ ਆ ਕੋਈ ਪਤਾ ਹੀ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ ਕੌਣ ਕਿੱਧਰ ਆ ਗਿਆ ਉਹ ਆ ਗਿਆ ਨਹੀਂ ਉਹ ਤਾਂ ਚਲਾ ਗਿਆ ਸੀ ਨਹੀਂ ਉਹ ਆ ਗਿਆ ਸੀ ਨਹੀਂ ਨਹੀਂ ਬਲਵੀਰ ਸਿੱਧੂ ਨਹੀਂ ਆ ਗਿਆ ਸੀ ਮੈਨ ਲੱਗਾ ਫੇਰ ਕਾ ਚਲਾ ਗਿਆ ਨਹੀਂ ਫੇਰ ਕਾ ਆ ਗਿਆ ਸੀ ਹਾਂ ਮੱਕੜ ਮੱਕੜ ਨਹੀਂ ਉਹ ਮਲੂਕਾ ਚਲਾ ਗਿਆ ਸੀ ਇਹ ਮੈਂ ਮੈਂ ਉਸੇ ਮੁੱਦੇ ਤੇ ਗੱਲ ਕਰੂੰ ਲੋਕਾ ਚੋਲੀ ਹੁੰਦੀ ਹੈ ਲੋਕਾ ਚੋਲਣ ਬੈਠੋ ਸੀਐਮ ਸਾਹਿਬ ਬੋਲ ਰਹੇ ਆ ਉਹਨਾਂ ਨੂੰ ਇੰਟਰਪਟ ਨਾ ਕੀਤਾ ਜਾਵੇ ਤੋ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਿਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰ ਤੁਸੀਂ ਕੰਟੀਨਿਊ ਰੱਖੋ ਜੀ ਤੁਸੀਂ ਕੰਟੀਨਿਊ ਰੱਖੋ ਜੀ ਪਰਗੜ ਬਾਜੀ ਮੈਨੂੰ ਪਤਾ ਮੈਂ ਤਾਂ ਦਵਾਵਾਂ ਕਰਦਾ ਤੁਸੀਂ ਵੀ ਲਾਈਨ 'ਚ ਹੋਣ ਕੰਟੀਨਿਊ ਕੰਟੀਨਿਊ ਕੈਪਟਰ ਰਹੇ ਹੋ ਮੈਂ ਕਹਾਂ ਜੀ ਤੁਸੀਂ ਕੈਪਟਰ ਰਹੇ ਹੋ ਤੁਸੀਂ ਕੈਪਟਰ ਰਹੇ ਹੋ ਤੁਹਾਨੂੰ 11 ਦਾ ਇਕੱਠੇ ਕਰਨੇ ਹੁੰਦੇ ਨੇ ਚਲੋ ਇੰਨਾ ਦਾ ਵਧੀਆ ਹੈ 11 ਦੇ ਕੈਪਟਨ ਇਹਨੋਂ ਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਮੈਂ ਤਾਂ ਕਹਿੰਦਾ ਥੋੜਾ ਜਿਹਾ ਫਾਇਦਾ ਹੋ ਜੇ ਜੇ 11 ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਅਰੋਣਾ ਰੂਈ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀਦਲ ਤਾਂ ਵਿਚਾਰੇ ਰਹੀ ਹੀ ਨਹੀਂ ਕ੍ਰਿਟਿਸਿਜ਼ਮ ਜੋ ਕਿ ਉਹ ਤਾਂ ਵਿਚਾਰੇ ਹੁਣ ਕਹਿੰਦੇ ਸਾਡਾ ਹੱਥ ਖੜੇ ਨੇ ਠੀਕ ਹੈ ਨਾ ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤ ਟੁੱਟ ਜਾਣ ਉਹਦਾ ਕੀ ਕਹਿ ਸਕਦੇ ਆ ਜੀ ਹੁਣ ਹੈ ਨਾ ਅਰਦਾਸ ਸੁਣੀ ਗਈ ਹੈ ਜੀ ਹਾਂ ਜੀ ਅਰਦਾਸ ਸੁਣੀ ਗਈ ਹੈ ਜੀ ਤਾਂ ਹੀ ਜੀ ਕੀ ਦੀ ਅਰਦਾਸ ਲੱਗੀ ਹੈ ਹੈ ਨਾ ਪਰ ਕੱਟੋ-ਕੱਟੇ ਹੈ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ ਢੇਨੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਚ ਸਦਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈ ਕਿ ਤੜਕੀ ਉੱਠ ਕੇ ਗਾਲਾਂ ਕੱਢ ਲੋ ਤੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਹਾਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਇਸ ਤਹਾਜਾ ਮਟੀਰੀਅਲ ਆ ਮੇਰੋ ਜਿਹੜਾ ਜੇ ਹੈਗੇ ਆਮ ਲੋਕਾਂ ਚੋਂ ਆਮ ਘਰਾਂ ਚੋਂ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲਿਆਂ ਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲਿਆਂ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈ ਕਿ ਕੀ ਕਰੀਂ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੀ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਤੋਂ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦਾ ਇਹਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾਹ ਮੰਗ ਲੈਂਦੇ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਾਓ ਜੀ ਕਿ ਤੇ ਪਿੰਡਾਂ 'ਚ ਤੁਹਾਨੂੰ ਮਿਲਦੇ ਵੀ ਹੈ ਹਾਂ ਜੀ ਹਾਂ ਜੀ ਤੁਸੀਂ ਲੈ ਜਾਓ ਸਾਥੋਂ ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਔਰ 16 ਟੋਲ ਪਲਾਜ਼ੇ ਬੰਦ ਕੀਤੇ ਬਾਅਦ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਔਰ ਉਹ ਟੋਲ ਪਲਾਜ਼ੇ ਜਿਹੜੇ ਇੰਨਾ ਇੰਨੇ ਵੇਲੇ ਆਏ ਸੀਗੇ ਪੀ ਡਬਲਯੂ ਡੀ ਤੇ ਮਿਨਿਸਟਰ ਸਾਹਿਬ ਦਾ ਸਾਹਮਣੇ ਬੈਠੇ ਨੇ ਸਭ ਤੋਂ ਵੱਧ ਆਪਦੇ ਪਿੰਡ ਵਾਲੇ ਪਾਸੇ ਨੂੰ ਰਾਏ ਸੀਗੇ ਨਾਲੇ ਸ਼ਹਿਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀਗੇ ਜਿਹੜੇ ਠੀਕ ਹੈ ਨਾ ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ ਮੇਰੇ ਕੋਲ ਜਿਹੜੀ ਫੈਲ ਹੁੰਦੀ ਹੈ ਚਾਹੇ ਉਹ ਕੈਬਨਿਟ ਚ ਆਵੇ ਚਾਹੇ ਮੀਟਿੰਗ ਚ ਆਜੇ ਚਾਹੇ ਹਾਊਸ ਚ ਆਜੇ ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ ਜੇ ਲੋਕਾਂ ਦਾ ਭਲਾ ਹੁੰਦਾ ਮੈਂ ਤੋ ਸਾਈਨ ਕਰਾ ਦੋ ਬਸ ਸੋ ਪਬਲਿਕ ਦੀ ਭਲਾਈ ਵਾਸਤੇ ਆਇਆ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਦੋਂ ਲੋ ਜੀ ਦੇਖ ਲੋ ਇੱਕ ਉਹ ਬਟੋਲੀ ਵਜਾਈ ਜਾਂਦਾ ਸੀ ਲੱਡੂ ਬੰਡੋ ਕਹਿੰਦੇ ਭਗਵਾਨਤਮਾਨ ਹਾਰ ਗਿਆ ਮੈਂ ਕਿੱਥੋਂ ਹਾਰ ਗਿਆ ਇਸ ਤਾਂ 92 ਤੋਂ 96 ਹੋ ਗਏ ਤੁਸੀਂ ਆਪ ਦਾ ਫਿਕਰ ਕਰੋ ਤੁਹਾਡੀ ਜ਼ੀਰੋ ਕਦੋਂ ਟੁੱਟੂ ਉਹ ਜਿਹੜੀ ਜ਼ੀਰੋ ਹੈ ਹੈ ਨਾ ਤੀਜੀ ਵਾਰ ਹੋ ਗਈ ਉਹ ਢੋਲ ਹੀ ਵਜਾਈ ਜਾਂਦੇ ਸੀਗੇ ਮਤਲਬ ਇਹ ਹੀ ਨਹੀਂ ਪਤਾ ਲੱਗ ਰਿਹਾ ਤੇ ਉਹਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਆ ਗਮੀ ਕਿਹੜੀ ਗੱਲ ਤੇ ਮਨਾਉਣੀ ਆ ਹੱਲੇ ਪਏ ਹੋ ਤੁਸੀਂ ਠੀਕ ਹੈ ਨਾ ਉਹੀ ਹੈ ਹੁੰਦਾ ਹੈ ਹੋ ਜਾਂਦਾ ਇੱਕ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ ਚੌਂਦੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਆ ਹਾਂ ਉਹ ਮਸਾਂ ਪਾੜ ਕੇ ਲੋ ਦਿੰਦੇ ਨੇ ਬੁੜੇ ਨੂੰ ਕਦੇ ਇੱਧਰ ਨੂੰ ਲੰਘ ਜਾਂਦਾ ਗਲੀ ਵਿੱਚ ਨਿਕਲਦਾ ਇੱਧਰ ਨੂੰ ਸੋ ਇਹ ਹਾਲ ਹੈ